ਜਲਾਲਾਬਾਦ ਦੇ ਐਸ.ਡੀ.ਐਮ. ਦਫ਼ਤਰ ਵਿੱਚ ਸਿੱਖ, ਹਿੰਦੂ ਤੇ ਮੁਸਲਿਮ ਭਾਈਚਾਰੇ ਵੱਲੋਂ ਐਸ.ਡੀ.ਐਮ. ਜਲਾਲਾਬਾਦ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਕੰਗਨਾ ਰਣੌਤ ਦੀ ਨਵੀਂ ਲੱਗ ਰਹੀ ਫ਼ਿਲਮ emergency ਨੂੰ ਲੈ ਕੇ ਰੋਸ ਜਤਾਇਆ ਗਿਆ। ਉਹਨਾਂ ਵੱਲੋਂ ਐਸ.ਡੀ.ਐਮ. ਜਲਾਲਾਬਾਦ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਕਿਹਾ ਕਿ ਫ਼ਿਲਮ ਨੂੰ ਨਾ ਲੱਗਣ ਦਿੱਤਾ ਜਾਵੇ। ਇਸ ਫ਼ਿਲਮ ਵਿੱਚ ਹਿੰਦੂ ਸਿੱਖ ਭਾਈਚਾਰੇ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਜਿਵੇਂ ਪਤਾ ਹੀ ਹੈ, ਅੱਜ ਤੋਂ ਕੁਝ ਚਿਰ ਪਹਿਲਾਂ ਵੀ ਇੱਕ ਮੰਗ ਪੱਤਰ ਦਿੱਤਾ ਕਿ ਕੰਗਨਾ ਰਣਾਵਤ ਦੀ ਇੱਕ emergency film ਆ ਰਹੀ ਹੈ। ਉਸ ਫਿਲਮ ਦੇ ਵਿੱਚ ਸਾਡੇ ਸੰਤ ਗਿਆਨੀ ਜਰਨੈਲ ਸਿੰਘ ਦਾ ਕਿਰਦਾਰ ਨੂੰ ਨੀਵਾਂ ਵਿਖਾਉਣ ਲਈ, ਸਾਡੇ ਹੀਰੋਆਂ ਨੂੰ ਨੀਵਾਂ ਵਿਖਾਉਣ ਲਈ, ਸਿੱਖਾਂ ਨੂੰ ਨੀਵਾਂ ਵਿਖਾਉਣ ਲਈ ਉਹਨੇ ਬੜੇ ਆਪਦੇ ਗੁੰਝਲਦਾਰ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਬੀਜੇਪੀ ਗਵਰਨਮੈਂਟ ਨੂੰ ਹਮੇਸ਼ਾ ਹੀ, ਬੀਜੇਪੀ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਹੈ, ਇਹ ਸਿੱਖਾਂ ਦੀ ਭਾਵਨਾ ਨਾਲ ਖਿਲਵਾੜ ਕਰਦੀ ਆ ਰਹੀ ਹੈ। ਤੇ ਮੈਂ ਵਾਰ-ਵਾਰ ਅਸੀਂ ਬੇਨਤੀ ਕਰਦੇ ਹਾਂ ਬੀਜੇਪੀ ਗਵਰਨਮੈਂਟ ਨੂੰ ਵੀ ਇਹ ਤੋਂ ਬਾਜ਼ ਆ ਜਾਏ। ਇਹ ਜਿਹੜਾ ਐਮਪੀ ਹੈ, ਇਹਨੂੰ ਵੀ ਬੇਨਤੀ ਹੈ ਵੀ ਤੂੰ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜਾ। ਅਸੀਂ ਸਿੱਖ ਲੋਕ ਹਮੇਸ਼ਾ ਇਸ ਹਿੰਦੁਸਤਾਨ ਨੂੰ ਬਚਾਉਣ ਲਈ ਅਸੀਂ ਕੁਰਬਾਨੀਆਂ ਕੀਤੀਆਂ ਨੇ, ਇਸ ਦੇਸ਼ ਨੂੰ ਆਜ਼ਾਦ ਲਈ ਕੁਰਬਾਨੀਆਂ ਕੀਤੀਆਂ ਨੇ। ਪਰ ਅੱਜ ਜਿਹੋ ਜਿਹੇ ਤੁਸੀਂ ਸਾਡੇ ਨਾਲ ਕਰ ਰਹੇ ਹੋ ਤੇ ਸਾਡਾ ਮਨ ਨਹੀਂ ਕਰਦਾ ਵੀ ਅਸੀਂ ਤੁਹਾਡੇ ਨਾਲ ਕਿਤੇ ਰਹਿ ਪਾਈਏ।
ਸਰ, ਫਿਲਮ ਦੇ ਵਿੱਚ ਕਿਸ ਤਰ੍ਹਾਂ ਦੇ ਸੀਨ ਨੇ ਜਿਨ੍ਹਾਂ ਨੂੰ ਲੈ ਕੇ ਇਤਰਾਜ਼ ਜਤਾਇਆ ਜਾ ਰਿਹਾ ਹੈ?
ਸੰਤ ਗਿਆਨੀ ਜਰਨੈਲ ਸਿੰਘ ਨੂੰ ਇੱਕ ਅੱਤਵਾਦੀ ਦੀ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ। ਸਿੱਖਾਂ ਨੂੰ ਉਹਦੇ ਵਿੱਚ ਇੱਕ ਖੂੰਖਾਰ, ਜਿਵੇਂ ਇੱਕ ਆਪਾਂ ਕਹਿ ਸਕਦੇ ਹਾਂ ਵੀ ਸਮਾਜ ਲਈ ਚੰਗੇ ਨਹੀਂ, ਵੀ ਉਸ ਤਰ੍ਹਾਂ ਦੇ ਕਿਰਦਾਰ ਵਿੱਚ ਪੇਸ਼ ਕੀਤਾ ਜਾ ਰਿਹਾ। ਤੁਸੀਂ ਸਿੱਖਾਂ ਦੇ
ਫਿਲਮ ਤੇ ਕੱਟ ਲਾਏ ਗਏ ਨੇ। ਹਾਂਜੀ। ਕੱਟ ਲਾਉਣ ਤੋਂ ਬਾਅਦ ਰਿਲੀਜ਼ ਦੁਬਾਰੇ ਕੀਤੀ ਜਾ ਰਹੀ ਹੈ, ਲੇਟ ਵੀ ਕੀਤੀ ਗਈ ਹੈ, ਕੀ ਉਹਦੇ ਨਾਲ ਸਹਿਮਤੀ ਨਹੀਂ?
ਨਹੀਂ ਸਹਿਮਤੀ ਨਹੀਂ। ਅਸੀਂ ਬਿਲਕੁਲ ਐਸਜੀਪੀਸੀ ਦੀ ਸਹਿਮਤੀ ਨਹੀਂ। ਸਾਡੀ ਕਿਸੇ ਵੀ ਮਤਲਬ ਸਿੱਖ ਕੌਮ ਦੇ ਕਿਸੇ ਵੀ ਜਥੇਬੰਦੀ ਦੀ ਕੋਈ ਸਹਿਮਤੀ ਨਹੀਂ। ਇਹ ਬਿਲਕੁਲ ਇਹੋ ਜਿਹੀ ਫਿਲਮਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਜੇ ਸਾਡੀਆਂ ਹੋਰ ਫਿਲਮਾਂ ਤੇ ਪਾਬੰਦੀ ਲੱਗਦੀ ਹੈ, ਜਿਹੜੀ ਸਿੱਖ ਕੌਮ ਵੱਲੋਂ ਬਣਾਈਆਂ ਜਾਂਦੀਆਂ ਨੇ, ਤੇ ਇਹੋ ਜਿਹੀ ਫਿਲਮਾਂ ਤੇ ਪਾਬੰਦੀ ਲੱਗਣੀ ਚਾਹੀਦੀ ਜਿਹਦੇ ਨਾਲ ਸਾਡੀ ਭਾਵਨਾ ਨੂੰ ਠੇਸ ਪਹੁੰਚੇ।
ਅੱਜ ਫਿਲਮ ਰਿਲੀਜ਼ ਹੋਈ ਹੈ, ਪੰਜਾਬ ਵਿੱਚ ਕੀ ਹਾਲਾਤ ਹੋਣਗੇ?
ਜੇਕਰ ਫਿਲਮ ਇਹ ਲਾਉਣਗੇ ਤੇ ਫਿਰ ਹਾਲਾਤ, ਪ੍ਰਸ਼ਾਸਨ ਜ਼ਿੰਮੇਵਾਰ ਹੈ, ਜਿਹੋ ਜਿਹੇ ਹਾਲਾਤ ਕਰਾਂਗੇ ਫਿਰ ਵਕਤ ਜਿਹੜੇ ਦੁਨੀਆ ਦੇ ਹਾਲਾਤ ਬਦਤਰ ਹੀ ਹੋਣੇ ਨੇ। ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਤੇ ਕੰਟਰੋਲ ਕਰ ਲਵੇ, ਤੇ ਜੇ ਨਹੀਂ ਕੰਟਰੋਲ ਕਰਦੀ ਤੇ ਫਿਰ ਸਾਨੂੰ ਵੱਲ ਆਉਂਦਾ ਕਿਵੇਂ ਬੰਦ ਕਰਾਉਣੀ ਹੈ।
ਸਿਨੇਮਾ ਘਰਾਂ 'ਚ ਲੱਗਣ ਤੇ ਵਿਰੋਧ ਕਰੋਗੇ?
ਬਿਲਕੁਲ ਕਰਾਂਗੇ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ ਹੈ ਉਹ ਇੱਕ ਚਿੱਠੀ ਲਿਖੀ ਗਈ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਵੀ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਨਾਲ ਸਹਿਮਤ ਹਾਂ। ਜੇ ਉਹਨਾਂ ਵੱਲ ਲਿਖੀ ਗਈ ਹੈ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਅਸੀਂ ਬਿਲਕੁਲ ਜੋ ਸ਼੍ਰੋਮਣੀ ਕਮੇਟੀ ਵੀ ਕਹੂਗੀ, ਅਸੀਂ ਨਾਲ ਉਹਨਾਂ ਦੇ ਚੱਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ emergency film release ਕੀਤੀ ਗਈ ਅੱਜ ਦੀ ਤਰੀਕ ਦੇ ਵਿੱਚ, ਉਹ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾਉਂਦੀ ਏ। ਜਿਹੜੇ ਸਾਡੇ ਸ਼ਹੀਦ ਸਿੰਘ ਨੇ, ਉਹਨਾਂ ਨੂੰ ਅੱਤਵਾਦੀ ਦਰਸਾਇਆ ਗਿਆ ਹੈ। ਸਾਡੀ ਕੌਮ, ਸਾਰੀਆਂ ਕੌਮਾਂ, ਹਿੰਦੂ, ਸਿੱਖ, ਈਸਾਈ, ਮੁਸਲਮਾਨ, ਸਾਰੇ ਇੱਕ ਬਹੁਤ ਹੀ ਇੱਥੇ ਰਲ ਮਿਲ ਕੇ ਰਹਿ ਰਹੇ ਹਨ। ਆਪਸ ਵਿੱਚ ਕੋਈ ਫਰਕ ਨਹੀਂ। ਇਹ ਚਾਹੁੰਦੇ ਨੇ ਆਵਦੀਆਂ ਵੋਟਾਂ ਪਿੱਛੇ ਵੀ ਇਹ ਆਪਸ ਦੇ ਵਿੱਚ ਦੋ ਫਾੜ ਹੋਣ ਤੇ ਸਾਡਾ ਵੀ ਉੱਲੂ ਸਿੱਧਾ ਹੁੰਦਾ ਰਵੇ। ਆਵਦੀਆਂ ਵੋਟਾਂ ਪਿੱਛੇ ਇਹ ਸਾਨੂੰ ਨਾ ਲੜਾਣ ਤੇ ਇਹ ਫਿਲਮ ਅਸੀਂ ਜਲਾਲਾਬਾਦ ਕਰਕੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਰਿਲੀਜ਼ ਨਹੀਂ ਹੋਣ ਦਿਆਂਗੇ। ਜਿੱਥੋਂ ਤੱਕ ਸਾਡੀ ਸਾਰਾ ਸਮਾਜ ਇਕੱਠਾ ਹੈ, ਮੰਦਰਾਂ ਵਾਲੇ ਵੀ ਵੀਰ ਨੇ, ਸਾਰੇ ਸਿੱਖ ਜਥੇਬੰਦੀਆਂ ਨੇ, ਕਿਸਾਨ ਯੂਨੀਅਨ ਨੇ, ਜਿੱਥੇ ਤੱਕ ਸਾਨੂੰ ਸੰਘਰਸ਼ ਕਰਨਾ ਪਿਆ ਸੰਘਰਸ਼ ਕਰਾਂਗੇ, ਪਰ ਅਸੀਂ ਇਹ ਫਿਲਮ ਨਹੀਂ ਚੱਲਣ ਦਿਆਂਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਲਮ ਨੂੰ ਲੈ ਕੇ ਕੀ ਕਹਿਣਾ ਤੁਹਾਡਾ, ਜੋ ਅੱਜ
ਵੇਖੋ, ਕਿੱਡੀ ਮਾੜੀ ਘਿਨਾਉਣੀ ਹਰਕਤ ਆ ਸਾਡੀ ਇਹ ਸੈਂਟਰ ਸਰਕਾਰ ਦੀ। ਜਿਹੜੀ ਫਿਲਮ ਅਸੀਂ ਆਹਨੇ ਨਾ ਚਲਾਓ, ਉਹਨੂੰ ਚਲਾ ਕੇ ਸਾਡੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਤੇ ਅੱਜ ਤੱਕ ਕੋਈ ਇੱਕ FIR ਦੀ ਕਾਪੀ ਤੱਕ ਦਰਜ ਨਹੀਂ ਹੈਗੀ ਗੀ, ਉਹਨਾਂ ਨੂੰ ਅੱਤਵਾਦੀ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ, ਫਿਲਮ ਵਿਖਾਉਣੀ ਹੈ ਤੇ ਇਤਿਹਾਸ ਤੇ ਵਿਖਾਓ, ਜਿਹੜੀ ਭਾਈ ਖਾਲੜਾ ਜੀ ਤੇ ਬਣਾਈ ਆ, ਜਿਹਨੂੰ ਸੈਂਸਰ ਬੋਰਡ ਨੇ ਰੋਕ ਲਾਇਆ, ਉਹੋ ਜਿਹੀਆਂ ਫਿਲਮਾਂ ਵਿਖਾਓ ਹੈਗੇ। ਜੇਕਰ ਲੋੜ ਪਈ ਖਜ਼ਾਨਾ, ਜਦੋਂ ਇਹਨਾਂ ਦੇ ਪ੍ਰਧਾਨ ਮੰਤਰੀ ਨੇ ਠੂਠਾ ਅੱਡਿਆ ਸੀਗਾ ਤੇ ਸਾਡੇ ਪੰਜਾਬੀਆਂ ਨੇ ਆਪਦਾ ਸੋਨਾ ਇੱਕ ਪਾਸੇ, ਸਾਰੇ ਹਿੰਦੁਸਤਾਨ ਦੇ ਵਿੱਚੋਂ ਇਤਿਹਾਸ ਕੱਢ ਕੇ ਵੇਖੋ ਵੀ ਕਿੰਨਾ ਦੇ ਪੰਜਾਬੀਆਂ ਨੇ ਵੱਧ ਚੜ੍ਹ ਕੇ ਉਦੋਂ ਵੀ ਮਦਦ ਕੀਤੀ। ਜੇ ਇਹ ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਠੂਠਾ ਫੜ ਕੇ ਜਾਂਦੀ ਸੀਗੀ ਤੇ ਉੱਥੇ ਵਿਦੇਸ਼ਾਂ ਵਿੱਚੋਂ ਅਨਾਜ ਮੰਗਦੀ ਸੀ, ਤਾਂ ਵੀ ਸਾਡੇ ਕਿਸਾਨਾਂ ਨੇ ਹਰੀ ਕ੍ਰਾਂਤੀ ਦਾ ਇਹਨਾਂ ਨਾਅਰਾ ਦਿੱਤਾ ਤੇ ਅਨਾਜ ਨੂੰ ਅੱਜ ਸਰਪਲਸ ਕਰ ਦਿੱਤਾ। ਜੇਕਰ ਕੁਰਬਾਨੀਆਂ ਦੀ ਜਦੋਂ ਯਾਦ ਕਰਾਉਣ ਦੀ ਗੱਲ ਆਈ ਸੀ, ਤਾਂ ਉਦੋਂ ਵੀ ਪੰਜਾਬੀਆਂ ਨੇ ਵੱਧ ਚੜ੍ਹ ਕੇ ਕੁਰਬਾਨੀਆਂ ਦਿੱਤੀਆਂ ਸੀ। ਅੱਜ ਜੋ ਪਿਛਲੇ ਦਿਨੀਂ ਸਾਡੇ ਹੀ ਇੱਕ ਸਿੱਖ ਭਾਈਚਾਰੇ ਘਟਨਾ ਘਟੀ, ਪਰ ਉੱਥੇ ਸਾਡਾ ਹਿੰਦੂ ਤੇ ਮੁਸਲਮ ਭਾਈਚਾਰਾ ਤੇ ਸਿੱਖ ਜਥੇਬੰਦੀਆਂ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਦੇ ਕੇ ਸਾਡਾ ਉਹ ਮਸਲਾ ਹੱਲ ਕਰਾਇਆ ਸ਼ਾਂਤਮਈ ਢੰਗ ਨਾਲ, ਤੇ ਪ੍ਰਸ਼ਾਸਨ ਨੇ ਵੀ ਉੱਥੇ ਪੂਰਾ ਸਾਥ ਦਿੱਤਾ। ਇਹ ਪੰਜਾਬ ਵਿੱਚ ਹਿੰਦੂ, ਸਿੱਖ ਭਾਈਚਾਰਾ, ਮੁਸਲਮ ਸਭ ਇੱਕ ਆ, ਇਹਨੂੰ ਅੱਗ ਲਾਉਣ ਦੀਆਂ ਕੋਸ਼ਿਸ਼ਾਂ ਨਾ ਕੀਤੀਆਂ ਜਾਣ। ਸੈਂਟਰ ਆਪਦੀਆਂ ਘਿਨਾਉਣੀਆਂ ਚਾਲਾਂ ਤੋਂ ਜਿਹੜਾ ਬਾਜ਼ ਆਵੇ ਤੇ ਇਹੋ ਜਿਹੀਆਂ ਹਰਕਤਾਂ ਬੰਦ ਕਰੇ। ਜੇਕਰ ਇਹ ਫੇਰ ਵੀ ਫਿਲਮ ਜੇਕਰ ਰਿਲੀਜ਼ ਹੁੰਦੀ ਏ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਸਾਨੂੰ ਭਾਵੇਂ ਇੱਥੇ ਰੋਡ ਜਾਮ ਕਰਨੇ ਪੈਣ, ਭਾਵੇਂ ਸਾਨੂੰ ਸਿਨੇਮੇ ਘਰਾਂ ਅੱਗੇ ਧਰਨੇ ਦੇਣੇ ਪੈਣ, ਅਸੀਂ ਇਹ ਫਿਲਮ ਨਹੀਂ ਲੱਗਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਗਰੇਜ਼ਾਂ ਦੀ ਨੀਤੀ ਸੀ ਫੁੱਟ ਪਾਓ, ਵੰਡ ਪਾਓ ਤੇ ਰਾਜ ਕਰੋ। ਉਸੇ ਨੀਤੀ ਤੇ ਚੱਲਦੇ ਹੋਏ ਬੀਜੇਪੀ ਸਰਕਾਰ ਨੇ ਜਿਹੜਾ ਹਿੰਦੂ, ਮੁਸਲਮ, ਸਿੱਖ, ਈਸਾਈ ਜਿਹੜੇ ਸਾਰੇ ਰਲ ਕੇ ਰਹਿ ਰਹੇ ਨੇ ਪੰਜਾਬ ਦੇ ਵਿੱਚ, ਉਹਨਾਂ ਵਿੱਚ ਵੰਡ ਪਾਉਣ ਵਾਲੇ ਜਿਹੜੇ ਕੰਮ ਕਰਦੇ ਨੇ ਵੋਟਾਂ ਦੇ ਲੈਣ ਦੇ ਚੱਕਰ 'ਚ, ਉਹ ਬਹੁਤ ਮਾੜੇ ਕੰਮ ਨੇ। ਇਹ ਘਿਨਾਉਣੇ ਕੰਮ ਨਹੀਂ ਕਰਨੇ। ਪੰਜਾਬ ਦੇ ਵਿੱਚ ਸਾਰੇ ਭਾਈਚਾਰੇ ਇਕੱਠੇ ਨੇ। ਅੱਜ ਤੁਸੀਂ ਦੇਖਿਆ ਹੀ ਹੋਣਾ ਕਿ ਸਾਡੇ ਮੁਸਲਮ ਭਾਈਚਾਰੇ ਦੇ ਵੀਰ, ਕਿਸਾਨ ਜਥੇਬੰਦੀਆਂ, ਸਰਕਾਰੇ ਖਾਲਸਾ ਜਥੇਬੰਦੀ ਤੋਂ ਸਾਡੇ ਸਾਰੇ ਤਰ੍ਹਾਂ ਦੇ ਵੀਰ ਸਾਰੇ ਪਹੁੰਚੇ ਨੇ ਇੱਥੇ। ਤੁਸੀਂ ਸਾਰੇ ਸਮੂਹਿਕ ਸਾਰੇ ਹੱਥ ਜੋੜ ਕੇ ਜਿਹੜੀ ਇਹ ਬੇਨਤੀ ਕਰਨੇ ਆ ਕਿ ਸਾਨੂੰ ਮਜਬੂਰ ਨਾ ਕਰੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਕਿ ਬਹੁਤ ਵੱਡਾ ਪੰਜਾਬ ਸਰਕਾਰ ਜਿਹੜਾ ਜਿਹਦਾ ਬਜਟ ਹੈ, ਸੋ ਉਹਨੇ ਲਿਖ ਕੇ ਕੱਲ੍ਹ ਸੀਐਮ ਸਾਹਿਬ ਨੂੰ ਭੇਜਿਆ ਕਿ ਜਿਹੜਾ ਇਹਨੇ ਪੰਜਾਬ 'ਚ ਬੈਨ ਕਰ ਦਿੱਤੀ ਜਾਵੇ। ਸੋ ਅਜੇ ਤੱਕ ਬੜੀ ਅਫਸੋਸਜਨਕ ਗੱਲ ਹੈ ਕਿ ਅਜੇ ਤੱਕ ਉਹਦੇ ਤੇ ਜਿਹੜਾ ਇਹਨਾਂ ਨੇ ਐਕਸ਼ਨ ਨਹੀਂ ਲਿਆ। ਸੋ ਸਾਡੇ ਸਾਰਿਆਂ ਵੱਲੋਂ ਮੰਗ ਹੈ ਕਿ ਪੰਜਾਬ ਦੇ ਵਿੱਚ ਇਹਨੂੰ ਬੈਨ ਕੀਤਾ ਜਾਵੇ ਤੇ ਸਿਨੇਮਾ ਘਰਾਂ ਵਾਲੇ ਸਾਰੇ ਵੀਰ, ਕਿਉਂਕਿ ਉਹ ਵੀ ਸਾਡੇ ਵਿੱਚ ਰਹੇ, ਸਾਡੇ ਭਰਾ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਇਸ ਫਿਲਮ ਨੂੰ ਬਿਲਕੁਲ ਨਾ ਲਾਇਆ ਜਾਵੇ।
ਅੱਜ ਬੜਾ ਦੁੱਖ ਲੱਗਿਆ ਕਿ ਜਿਹੜੀ ਅੱਜ ਰਿਲੀਜ਼ emergency ਫ਼ਿਲਮ ਹੋਈ ਹੈ ਕੰਗਨਾ ਰਣੌਤ ਦੀ, ਬੜੀ ਮਾੜੀ ਗੱਲ ਹੈ। ਇਸ ਤਰ੍ਹਾਂ ਦੀਆਂ ਫਿਲਮਾਂ ਤੇ ਸਰਕਾਰਾਂ ਨੂੰ ਬੈਨ ਚਾਹੀਦਾ ਹੈ, ਪਹਿਲਾਂ ਹੀ ਬਣਾਉਣੀਆਂ ਨਹੀਂ ਚਾਹੀਦੀਆਂ ਤੇ ਨਾ ਇਹਨਾਂ ਦੀ ਮਨਜ਼ੂਰੀ ਦੇਣੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਦੀ ਫਿਲਮਾਂ ਜਿਹੜੀਆਂ ਨਾ ਆਪਸੀ ਜਿਹੜੇ ਭਾਈਚਾਰਕ ਜਿਹੜੇ ਨਾ ਖਰਾਬ ਕਰਦੀਆਂ ਨੇ। ਅਸੀਂ ਅੱਜ ਸਾਰਿਆਂ ਨੇ ਵੇਖੋ ਇਕੱਠੇ ਆ, ਹਿੰਦੂ ਵੀ ਹੈ, ਮੁਸਲਮਾਨ ਵੀ ਨੇ ਭਰਾ ਮੇਰੇ ਨਾਲ, ਕਿਸਾਨ ਜਥੇਬੰਦੀਆਂ ਵੀ ਨੇ ਤੇ ਈਸਾਈ ਵੀ ਨੇ, ਸਾਰੇ ਰਲ ਮਿਲ ਕੇ ਅਸੀਂ ਤੁਹਾਡੇ ਸਾਹਮਣੇ ਸਾਰੇ ਅਸੀਂ ਇਕੱਠੇ ਖੜੇ ਆ। ਤੇ ਇਸ ਤਰ੍ਹਾਂ ਦੀ ਜਿਹੜੀ ਫਿਲਮ ਅੱਜ ਜਿਹੜੀ ਰਿਲੀਜ਼ ਹੋਈ ਹੈ, ਇਹ ਫਿਲਮ ਜਿਹੜੀ ਹੈ ਆਪਸੀ ਭਾਈਚਾਰਕ ਜਿਹੜੀ ਸਾਂਝ ਨੂੰ ਖਰਾਬ ਕਰਦੀ ਹੈ। ਇਹ ਸਰਕਾਰਾਂ ਦੀਆਂ ਕੂਟਨੀਤੀਆਂ ਨੇ ਜਿਹੜੀਆਂ ਇਹ ਆਪਦੀਆਂ ਵੋਟਾਂ ਖਾਤਰ ਇਸ ਤਰ੍ਹਾਂ ਦੀਆਂ ਫਿਲਮਾਂ ਵਿਖਾਉਂਦੇ ਨੇ ਵੀ ਇਹਨਾਂ ਦੇ ਜਿਹੜੇ ਸਿੱਖ ਭਾਈਚਾਰੇ ਨੇ ਜਿਹੜੇ ਇਹਨਾਂ ਨੂੰ ਮਾੜਾ ਵਿਖਾਇਆ ਇਸ ਫਿਲਮ 'ਚ ਦੱਸ ਰਹੇ ਨੇ, ਤੇ ਮਾੜੀ ਗੱਲ ਹੈ, ਇਸ ਤਰ੍ਹਾਂ ਦੀ ਫਿਲਮਾਂ ਨਹੀਂ ਚਾਹੀਦੀਆਂ।
ਵੈਸੇ ਤਾਂ ਜੀ ਇਹ ਫਿਲਮ ਰਿਲੀਜ਼ ਹੋਣੀ ਨਹੀਂ ਚਾਹੀਦੀ ਸੀ। ਇਸ ਤੋਂ ਪਹਿਲਾਂ ਵੀ ਅਸੀਂ ਮੇਰੇ ਹਿਸਾਬ ਨਾਲ 3 ਕੁ ਮਹੀਨੇ ਪਹਿਲਾਂ ਵੀ ਮੰਗ ਪੱਤਰ ਦੇ ਕੇ ਗਏ ਸੀਗੇ, ਸਿਰਫ ਇਸੇ ਬੇਸ ਤੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਜੇ ਇਹ ਫਿਲਮ ਰਿਲੀਜ਼ ਹੋ ਗਈ ਤੇ ਮੇਰੇ ਹਿਸਾਬ ਨਾਲ ਵੀ ਆਉਣ ਵਾਲਾ ਟਾਈਮ ਮਾੜਾ ਹੋਊਗਾ, ਕਿਉਂਕਿ ਇਹਦੇ ਵਿੱਚ ਜੋ ਦਿਖਾਇਆ ਜਾ ਰਿਹਾ ਉਹ ਸਿੱਖ ਭਾਈਚਾਰੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਅਸੀਂ ਮੁਸਲਮਾਨ ਭਾਈਚਾਰੇ ਵੱਲੋਂ, ਮੈਂ ਆਪਦਾ ਇੱਥੋਂ ਦੇ ਲੋਕਲ ਪ੍ਰਧਾਨ ਹੋਣ ਕਰਕੇ ਜਲਾਲਾਬਾਦ ਦਾ, ਮੈਂ ਸਾਰੇ ਮੁਸਲਮਾਨ ਚਾਹੇ ਭਾਈਚਾਰੇ ਵੱਲੋਂ ਵਿਸ਼ਵਾਸ ਦਿਵਾਉਣਾ ਹੈ, ਅਗਰ ਸਿੱਖ ਭਾਈਚਾਰੇ ਨੂੰ ਜਾਂ ਹਿੰਦੂ ਭਾਈਚਾਰੇ ਨੂੰ ਕਿਤੇ ਵੀ ਲੋੜ ਪੈਂਦੀ ਹੈ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਚਾਹੇ ਉਹ ਕਿਸੇ ਵੀ ਪ੍ਰਕਾਰ ਦਾ ਕਿਸੇ ਵੀ ਪਾਸੇ ਜਾਣਾ ਪਵੇ। ਤੇ ਅਸੀਂ ਰਿੰਕੂ ਖਾਲਸਾ ਜੀ ਨੂੰ ਯਕੀਨ ਦਿਵਾਉਣੇ ਆ ਵੀ ਅਸੀਂ ਇਹਨਾਂ ਦੇ ਨਾਲ ਹੈ। ਨੰਬਰ 2, ਜੋ ਸਰਕਾਰ ਵੱਲੋਂ ਇਹ ਫਿਲਮ ਰਿਲੀਜ਼ ਕੀਤੀ ਗਈ ਹੈ, ਮੈਂ ਤਾਂ ਇਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਪੰਜਾਬ ਦੇ ਵਿੱਚ ਨਾ ਚਲਾਈ ਜਾਵੇ। ਪਹਿਲੀ ਗੱਲ ਤਾਂ ਕਿਤੇ ਵੀ ਨਾ ਚੱਲੇ, ਨਹੀਂ ਤਾਂ ਫਿਰ ਇਹ ਪੰਜਾਬ 'ਚ ਨਾ ਚਲਾਈ ਜਾਵੇ, ਜੇ ਨਹੀਂ ਤੇ ਆਉਣ ਵਾਲੇ ਜਿਹੜੇ ਹਾਲਾਤ ਨੇ ਮਾੜੇ ਹੋਣਗੇ।
ਜੈ ਸ਼੍ਰੀ ਰਾਮ। ਅੱਜ ਫਿਰ ਵਿਖਾ ਦਿੱਤਾ ਹੈ ਵੀ ਹਿੰਦੂ, ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ, ਸਾਰੇ ਵੀਰ ਅਸੀਂ ਸਾਰੇ ਇਕੱਠੇ ਆ। ਕੋਈ ਵੀ ਐਵੇਂ ਦੇ ਹਾਲਾਤ ਪੰਜਾਬ 'ਚ ਨਹੀਂ ਪੈਦਾ ਹੋਣ ਦਿੱਤੇ ਜਾਣਗੇ ਜਿਸ ਹਿਸਾਬ ਨਾਲ ਸਾਡਾ ਭਾਈਚਾਰੇ ਤੇ ਕੋਈ ਆਂਚ ਆਵੇ। ਇਸ ਫਿਲਮ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ। ਸਾਰੇ ਪੰਜਾਬ 'ਚ ਫਿਲਮ ਨੂੰ ਬੈਨ ਕਰਾਵਾਂਗੇ, ਨਾ ਹੀ ਕਿਤੇ ਲੱਗਣ ਦਿਆਂਗੇ ਤੇ ਨਾ ਹੀ ਕਿਤੇ ਇਹਦੀ ਸ਼ੁਰੂਆਤ ਹੋਣ ਦਿੱਤੀ ਜਾਵੇਗੀ। ਸਾਰੇ ਰਿੰਕੂ ਵੀਰ ਜੀ, ਤਨਵੀਰ ਵੀਰ ਜੀ, ਲਾਡੀ ਜੀ, ਸਾਰੇ ਹਿੰਦੂ ਧਰਮ ਸਿੱਖ ਭਾਈਚਾਰਾ ਇਕੱਠਾ ਹੈ, ਇੱਕ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਾੜੀ ਗੱਲ ਹੈ ਇਹ ਸਰਕਾਰਾਂ ਦੇ ਜੋ ਪੰਜਾਬ ਦੇ ਵਿੱਚ ਸਿੱਖ ਭਾਵਨਾ ਨੂੰ ਠੇਸ ਪਹੁੰਚਾਉਣ ਵਾਸਤੇ ਇਹ ਫਿਲਮ ਰਿਲੀਜ਼ ਕੀਤੀ ਗਈ ਹੈ। ਇਹ ਤਾਂ ਐਂ ਲੱਗਦਾ ਜਿਵੇਂ ਜਾਣ ਬੁੱਝ ਕੇ ਸਿੱਖਾਂ ਨੂੰ ਦੁੱਖ ਦੇਣ ਵਾਸਤੇ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ ਤੇ ਪੰਜਾਬ ਦੇ ਵਿੱਚ ਲਵਾਉਣ ਦੀ ਇਹਨੂੰ ਆਗਿਆ ਦਿੱਤੀ ਗਈ ਹੈ। ਇਹ 2 ਮਹੀਨੇ ਪਹਿਲਾਂ ਹੀ ਜਥੇਬੰਦੀਆਂ ਨੇ ਇਸ ਫਿਲਮ ਰਿਲੀਜ਼ ਕਰਨ ਤੋਂ ਰੋਕਿਆ ਸੀ, ਸਰਕਾਰਾਂ ਨੂੰ ਮੰਗ ਪੱਤਰ ਦਿੱਤੇ ਸੀ, ਪਰ ਸਰਕਾਰ ਨੇ ਉਸ ਮੰਗ ਪੱਤਰ ਦਾ, ਉਸ ਜਿਹੜੀ ਇਹਨਾਂ ਨੂੰ ਜਿਹੜੀ ਪਾਬੰਦੀ ਲਾਉਣ ਦੀ ਜਿਹੜੀ ਲਾਉਣੀ ਚਾਹੀਦੀ ਸੀ, ਉਹ ਇਹਨਾਂ ਲਾਈ ਨਹੀਂ। ਪਰ ਅੱਜ ਰਿਲੀਜ਼ ਕਰਨ ਦਾ ਜਿਹੜਾ ਇਹਨਾਂ ਨੇ ਸਰਕਾਰ ਨੇ ਆਰਡਰ ਕਰਤਾ, ਬਹੁਤ ਮੰਦਭਾਗਾ ਹੈ ਅਤੇ ਇਹ ਫਿਲਮ ਇੱਥੇ ਲੱਗਣੀ ਨਹੀਂ ਚਾਹੀਦੀ, ਕਿਉਂਕਿ ਇਸ ਫਿਲਮ ਲੱਗਣ ਕਰਕੇ ਸਿੱਖ ਭਾਵਨਾ ਨੂੰ ਬਹੁਤ ਠੇਸ ਪਹੁੰਚੇਗੀ। ਤੇ ਜਿਹੜੀ ਇਸ ਫਿਲਮ ਦੇ ਵਿੱਚ ਕਿਰਦਾਰ ਦਿੱਤਾ ਗਿਆ ਹੈ, ਜਿਹੜੀ ਕੰਗਨਾ ਰਣੌਤ ਹੈ, ਉਹ ਐਮਪੀ ਹੈ ਬੀਜੇਪੀ ਦੀ, ਰੋਲ ਕਰ ਰਹੀ ਹੈ ਕਾਂਗਰਸ ਦੇ ਮੁਖੀ ਇੰਦਰਾ ਗਾਂਧੀ ਦਾ। ਤੇ ਜਿੱਥੇ ਸਾਡੇ ਜਥੇ ਭਿੰਡਰਾਂ ਵਾਲੇ ਦੇ ਸਰਦਾਰ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਸੰਤ ਸੀ ਸਾਡੇ, ਉਹਨਾਂ ਨੂੰ ਅੱਤਵਾਦੀ ਦਿਖਾਇਆ ਗਿਆ। ਸਾਰੇ ਹੀ ਰੋਲ ਜਿਹੜੇ ਨੇ ਇਹ ਮਤਲਬ ਕਿ ਇੱਕ ਸਿੱਖ ਕੌਮ ਦੇ ਉਲਟ ਵਿਖਾਏ ਗਏ ਹਨ। ਜਿਹਦਾ ਰੋਲ ਚੰਗਾ ਵਿਖਾਣਾ ਸੀ, ਉਹ ਗਲਤ ਵਿਖਾਇਆ ਗਿਆ, ਜਿਹੜਾ ਗਲਤ ਵਿਖਾਉਣਾ ਸੀ, ਉਹ ਚੰਗਾ ਵਿਖਾਇਆ ਗਿਆ। ਇਸ ਕਰਕੇ ਸਾਡੇ ਤਾਂ ਹਿਰਦੇ ਵਲੂੰਧਰੇ ਜਾਣਗੇ ਜੇ ਫਿਲਮ ਲੱਗੀ ਤਾਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਇਹ ਫਿਲਮ ਨੂੰ ਜਲਦੀ ਤੋਂ ਜਲਦੀ ਬੈਨ ਕੀਤਾ ਜਾਵੇ, ਪੰਜਾਬ ਵਿੱਚ ਨਹੀਂ, ਸਾਰੇ ਇੰਡੀਆ 'ਚ ਹੀ ਬੈਨ ਕੀਤਾ ਜਾਵੇ ਤੇ ਅਸੀਂ ਇਹਨਾਂ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।